ਬੀਤੇ ਦਿਨ ਸ਼ਹਿਰ ਬਟਾਲਾ ਵਿੱਚ ਸ਼ਨੀਚਰਵਾਰ ਦੀ ਦੁਪਹਿਰ ਵਿੱਚ ਇੱਕ ਵੱਡਾ ਤਣਾਅਪੂਰਨ ਮਾਹੌਲ ਬਣ ਗਿਆ, ਜਦੋਂ ਲੋਕਾਂ ਵੱਲੋਂ ਅੰਮ੍ਰਿਤਸਰ ਬਾਈਪਾਸ ਤੇ ਜੱਗੂ ਭਗਵਾਨਪੁਰੀਏ ਦੀ ਮਾਤਾ ਹਰਜੀਤ ਕੌਰ ਦੀ ਲਾਸ਼ ਰੱਖ ਕੇ ਧਰਨਾ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਕਰਨਵੀਰ ਸਿੰਘ ਨਾਮਕ ਨੌਜਵਾਨ, ਜਿਸ ਦੀ ਇਸ ਘਟਨਾ ਵਿੱਚ ਮੌਤ ਹੋ ਗਈ ਸੀ, ਉਸ ਦੀ ਲਾਸ਼ ਵੀ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਧਰਨੇ ਤੇ ਲਿਆ ਕੇ ਰੱਖ ਦਿੱਤੀ ਗਈ। ਇਹ ਧਰਨਾ ਵੱਡੇ ਪੱਧਰ ਤੇ ਰੋਸ ਵਿੱਚ ਤਬਦੀਲ ਹੋ ਗਿਆ, ਜਦੋਂ ਦੋਵਾਂ ਪਰਿਵਾਰਾਂ ਦੇ ਇਨਸਾਫ ਦੀ ਮੰਗ ਕਰਦਿਆਂ ਪੁਲਿਸ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ। ਪਰਿਵਾਰਕ ਮੈਂਬਰਾਂ ਨੇ ਸਿੱਧਾ ਦੋਸ਼ ਲਾਇਆ ਕਿ ਇਸ ਹਮਲੇ ਦੇ ਪਿੱਛੇ ਚਾਰ ਰਾਜਨੀਤਿਕ ਬੈਕਅਪ ਵਾਲੇ ਲੋਕ ਸ਼ਾਮਲ ਹਨ, ਜੋ ਹੁਣ ਤੱਕ ਗ੍ਰਿਫਤਾਰ ਨਹੀਂ ਹੋਏ ਹਨ। ਉਹਨਾਂ ਨੇ ਸਾਫ਼ ਕਿਹਾ ਕਿ ਜਦੋਂ ਤੱਕ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ, ਧਰਨਾ ਜਾਰੀ ਰਹੇਗਾ। ਦੱਸ ਦਈਏ ਕਿ ਧਰਨੇ ਕਾਰਨ ਅੰਮ੍ਰਿਤਸਰ ਪਠਾਨਕੋਟ ਰੋਡ ਤੇ ਟ੍ਰੈਫਿਕ ਪੂਰੀ ਤਰ੍ਹਾਂ ਜਾਮ ਹੋ ਗਈ ਅਤੇ ਸੈਂਕੜੇ ਵਾਹਨਾਂ ਦੀ ਲੰਬੀਆਂ ਕਤਾਰਾਂ ਲੱਗ ਗਈਆਂ, ਜਿਸ ਕਰਕੇ ਆਮ ਜਨਤਾ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਮੌਕੇ ਤੇ ਪਹੁੰਚੇ ਡੀਐਸਪੀ ਪਰਮਜੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਰਿਵਾਰ ਵੱਲੋਂ ਜੋ ਵੀ ਸ਼ਿਕਾਇਤਾਂ ਦਿੱਤੀਆਂ ਗਈਆਂ ਹਨ, ਉਸ ਉੱਤੇ ਪੂਰੀ ਗੰਭੀਰਤਾ ਨਾਲ ਕਾਰਵਾਈ ਕਰ ਰਹੇ ਹਾਂ। ਤਕਨੀਕੀ ਜਾਂਚ ਚੱਲ ਰਹੀ ਹੈ ਅਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਨਤੀਜੇ ਸਾਹਮਣੇ ਆਉਣਗੇ। ਜਿਸ ਵੀ ਦੋਸ਼ੀ ਹੋਣਗੇ, ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਧਰਨਾ ਕਰਨਾ ਤੁਹਾਡਾ ਲੋਕਤੰਤਰ ਹੱਕ ਹੈ, ਪਰ ਕਿਰਪਾ ਕਰਕੇ ਜਨਤਕ ਸੁਵਿਧਾ ਨੂੰ ਧਿਆਨ ਵਿੱਚ ਰੱਖਦਿਆਂ ਰੋਡ ਖਾਲੀ ਕਰ ਦਿੱਤਾ ਜਾਵੇ ਤਾਂ ਜੋ ਹੋਰ ਨਿਰਦੋਸ਼ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਇਸ ਦੇ ਬਾਵਜੂਦ ਵੀ ਪਰਿਵਾਰ ਅਤੇ ਧਰਨਾਕਾਰੀਆਂ ਨੇ ਪੁਲਿਸ ਦੀ ਅਪੀਲ ਨੂੰ ਰੱਦ ਕਰਦਿਆਂ ਆਪਣਾ ਧਰਨਾ ਜਾਰੀ ਰੱਖਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਸਾਡੀ ਮਾਂ ਤੇ ਭਰਾ ਨੂੰ ਨਿਆਂ ਮਿਲਣ ਤੱਕ ਅਸੀਂ ਇੱਥੋਂ ਨਹੀਂ ਹਟਾਂਗੇ। ਜੇਕਰ ਸਰਕਾਰ ਅਤੇ ਪੁਲਿਸ ਨੇ ਕਾਨੂੰਨੀ ਕਾਰਵਾਈ ਨਾ ਕੀਤੀ ਤਾਂ ਅਸੀਂ ਇਹ ਧਰਨਾ ਰਾਜ ਪੱਧਰ ਤੇ ਵਧਾਵਾਂਗੇ। ਧਰਨਾ ਸਥਲ ਤੇ ਸੁਰੱਖਿਆ ਦੇ ਪੱਕੇ ਇੰਤਜ਼ਾਮ ਕੀਤੇ ਗਏ ਅਤੇ ਸੀਨੀਅਰ ਅਧਿਕਾਰੀ ਮੌਕੇ ਤੇ ਤੈਨਾਤ ਹਨ ਅਤੇ ਹਾਲਾਤਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਪੁਲਿਸ ਵੱਲੋਂ ਆਸ-ਪਾਸ ਦੇ ਇਲਾਕਿਆਂ ਵਿੱਚ ਰਾਉਂਡ ਲਗਾਏ ਜਾ ਰਹੇ ਹਨ ਤਾਂ ਜੋ ਕਿਸੇ ਵੀ ਅਣਚਾਹੀ ਘਟਨਾ ਤੋਂ ਬਚਿਆ ਜਾ ਸਕੇ। ਇਹ ਮਾਮਲਾ ਹੁਣ ਸਿਰਫ ਕਤਲ ਦਾ ਨਹੀਂ ਰਹਿ ਗਿਆ, ਸਗੋਂ ਇਸ ਨੇ ਰਾਜਨੀਤਿਕ ਰੂਪ ਵਿੱਚ ਧਾਰ ਲਿਆ ਹੈ। ਲੋਕਾਂ ਵਿੱਚ ਗੁੱਸਾ ਹੈ ਕਿ ਨਿਆਂ ਦੀ ਲੋੜ ਦੋਵੇਂ ਵੱਧ ਰਹੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਕਿੰਨੀ ਜਲਦੀ ਅਤੇ ਕਿੰਨੀ ਗੰਭੀਰਤਾ ਨਾਲ ਕਾਰਵਾਈ ਕਰਦੀ ਹੈ। ਆਓ ਦੇਖਦੇ ਹਾਂ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਅੱਜ ਘਰ ਤਾਂ ਨਿਕਲਿਆ ਹੀ ਨਹੀਂ ਗਿਆ ਉਹਦੇ ਕੋਲ।
ਅੱਜ ਪ੍ਰਸ਼ਾਸਨ ਭਰੋਸਾ ਦੇ ਰਿਹਾ ਲਗਾਤਾਰ।
ਸਰ, ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਡਿਆ। ਅਸੀਂ ਵੇਖੋ, 26 ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ FIR ਕਰਾਓ ਕਰਾਓ। ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਦੋਂ ਉਸ ਟਾਈਮ ਵਿਖਾਲੀ ਹੋਈ ਸੀ, ਠੀਕ ਹੈ। ਇਹਨਾਂ ਦੇ ਕਹਿਣ ਤੇ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਆ। ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ FIR ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਵੀ ਹਾਈਲਾਈਟਡ ਹੀ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਕਰਨ।
ਇਹ ਪੂਰਾ ਪ੍ਰੀ ਪਲੈਨਿੰਗ ਹੈ।
ਬਿਲਕੁਲ, ਮੈਨੂੰ ਇੱਕ ਚੀਜ਼ ਦੱਸ ਦਿਓ, ਜੱਗੂ ਦਾ ਖਾਸ ਸੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਵੇਖੋ, ਮੇਰਾ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ, ਮੇਰੇ ਖਾਸ ਨਾਨਕੇ ਆ ਭਗਵਾਨਪੁਰ, ਮੇਰੇ ਮਾਮੀ ਜੀ ਲੱਗਦੇ ਆ ਉਹ। ਤੇ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਤੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਇਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ। ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ, ਸਭ ਨੂੰ ਪਤਾ ਵਾ। ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ, ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਦੀ ਕਾਰਵਾਈ
ਪੁਲਿਸ ਕੋਈ ਨਹੀਂ ਕਾਰਵਾਈ ਕਰਨਗੇ।
ਭੈਣ, ਸਾਰਾ ਕੁਝ ਦੇਖਿਆ ਸੀ, ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਂਭਦੇ ਜੱਗੂ ਦਾ।
26 ਤਰੀਕ ਦਾ ਇਨਸੀਡੈਂਟ ਨਾ ਇਹਨਾਂ ਨੇ ਕੀ ਕੀਤਾ? ਨਹੀਂ ਸਰ, ਉਹੀ ਕਿਸੇ ਦੇ ਘਰ ਦਾ ਕੋਈ ਕਿੱਦਾਂ ਕਾਰੋਬਾਰ ਸਾਂਭ ਸਕਦਾ?
ਬਿਲਕੁਲ।
ਉਹਨਾਂ ਦੇ ਖੁਦ ਦੇ ਆਪਣੇ ਬ੍ਰਦਰ ਵੀ ਹੈਗੇ ਆ, ਠੀਕ ਆ। ਤੇ ਉਹ ਕਿਸੇ ਦੇ, ਹੁਣ ਸਾਡਾ ਆਪਣਾ ਘਰ ਆ, ਰਿਸ਼ਤੇਦਾਰੀ ਆਪਣੀ ਜਗ੍ਹਾ, ਕਾਰੋਬਾਰ ਆਪਣੀ ਜਗ੍ਹਾ। ਕਦੀ ਇਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਹੈ ਤੇ ਉੱਥੇ ਮੈਂ ਜਾ ਕੇ ਬਹਿ ਜਾ? ਜੋ ਕੰਮ ਉਹਨਾਂ ਕਰਨਾ ਕੁਛ ਵੀ ਆ, ਉਹ ਅਗਲੇ ਦਾ ਹੀ ਕੰਮ ਆ। ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜੱਗੂ ਭਗਵਾਨਪੁਰੀਆ, ਜੇ ਸਾਰੀ ਦੁਨੀਆ ਕਹਿਣ ਡਈ ਆ ਵੀ ਉਹ ਸਮਗਲਰ ਆ, ਇਹ ਆ, ਉਹ ਆ, ਦੁਨੀਆ ਦੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਡੇ।
ਅੱਜ ਪਰ ਇੱਕ ਭੈਣ ਦਾ ਭਰਾ ਚਲਾ ਗਿਆ, ਉਹ ਕਦੇ ਨਹੀਂ ਆਣਾ ਵਾ।
ਬੜਾ ਮੇਰੇ ਵੀਰ ਦਾ ਬੜੀ ਬੇਰਹਿਮ ਕਤਲ ਕੀਤਾ, ਐਟਲੀਸਟ ਉਹ ਬੰਦੇ ਤੇ ਫੜਨ।
ਜਿਹੜੀ ਹੁਣ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ?
ਕੀ ਦਿੱਤਾ ਤੁਹਾਨੂੰ ਵਿਸ਼ਵਾਸ? ਹੁਣ ਪੁਲਿਸ
ਅਸੀਂ ਕਾਰਵਾਈ ਕਰਾਂਗੇ।
ਸਰ, ਉਹਨਾਂ ਨੇ ਕਿਹਾ ਸੀ ਆਪਾਂ ਇਨਵੈਸਟੀਗੇਟ ਕਰਾਂਗੇ, ਤੁਸੀਂ ਇਸ ਚੀਜ਼ ਵਾਸਤੇ ਪੇਸ਼ੈਂਸ ਰੱਖੋ ਕਿਉਂਕਿ ਹਾਈਲਾਈਟਿਡ ਕੇਸ ਹੈ ਤੇ ਇਸ ਚੀਜ਼ ਤੇ ਟਾਈਮ ਲੱਗ।
ਆਈ ਸੀ, ਪੁਲਿਸ ਨੇ ਕੀ ਵਿਸ਼ਵਾਸ? ਇੱਕ ਦਰਖਾਸਤ ਵੀ ਦਿੱਤੀ ਗਈ ਹੈ ਤੁਹਾਡੇ ਪਰਿਵਾਰ ਵੱਲੋਂ, ਉਹਦੇ ਬਾਰੇ ਕੁਝ ਦੱਸਿਆ ਪੁਲਿਸ ਨੇ?
ਨਹੀਂ ਸਰ, ਉਹ ਆਂਦੇ ਸੀ ਕਿ ਆਪਾਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਆਪਣਾ ਧਰਨਾ ਚੁੱਕੋ, ਇਸ ਚੀਜ਼ ਨੂੰ ਟਾਈਮ ਲੱਗ।
ਭੈਣ, ਚਲੋ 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 ਤੁਸੀਂ।
ਮੀਡੀਆ।
ਪੁਲਿਸ ਇੰਨੀ ਗੱਡੀਆਂ ਭਰ ਕੇ ਹੁਣ ਆ ਗਈ, 3 ਦਿਨ ਤੋਂ ਪੁਲਿਸ ਕਿੱਥੇ ਆ? ਜਦੋਂ ਦਿਨ ਦਿਹਾੜੇ ਰੋਜ਼ ਆਮ ਲੋਕ ਗੋਲੀਆਂ ਨਾਲ ਭੁੰਨ ਦਿੱਤੇ ਜਾਂਦੇ, ਉਦੋਂ ਪੁਲਿਸ ਕਿੱਥੇ ਆ? ਉਦੋਂ ਸਰਕਾਰ ਕਿੱਥੇ ਸੁੱਤੀ ਹੁੰਦੀ ਹੈ? ਠੀਕ ਹੈ ਨਾ? ਇਹ ਸਰਕਾਰ ਨੂੰ ਥੋੜਾ ਜਿਹਾ ਭਗਵੰਤ ਮਾਨ ਨੂੰ ਚਾਹੀਦਾ ਕਿ ਆਪਣੀ ਅੱਖਾਂ ਖੋਲ ਕੇ ਤੇ ਪੰਜਾਬ ਦੇ ਸਰਕਾਰ ਦੇ ਥੋੜੇ ਮਾਹੌਲ ਜਿਹੜਾ ਸੁਧਾਰੇ, ਇੰਨੀ ਗੈਂਗਵਾਰ ਜਿਹੜੀ ਹੈ ਨਾ ਪੈਦਾ ਕਰੇ।
Hello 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 hello. ਭੈਣ ਜੀ, ਕੀ ਨਾਮ ਹੈ?
ਮੇਰਾ ਨਾਂ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ, ਕੀ ਕਾਰਨ ਹੈ?
ਹਾਂਜੀ। ਹਾਂਜੀ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਅ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ, ਅਣਪਛਾਤੇ
ਠੀਕ ਹੈ।
ਦਰਖਾਸਤ ਦਿੱਤੀ ਗਈ ਹੈ, ਕੋਈ ਕਾਰਵਾਈ?
ਵਿਅਕਤੀਆਂ ਦੇ ਪਰਚੇ ਕਿਉਂ ਕੱਟਣ ਦੇ?
ਦਿੱਤੀ ਗਈ ਹੈ, ਪਰ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ, ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ।
ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ ਕਿ ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ, ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ ਜੱਗੂ ਨਾਲ ਕੱਢਦੇ,
ਇੱਕ
ਹਾਂ, ਉਹਦੀ ਮਾਂ
ਸਾਡੀ ਭੈਣ ਨਾਲ ਨਾ ਕੱਢਦੇ।
ਇੱਕ ਮਿੰਟ ਜੀ, ਮੈਂ ਕਹਿਣਾ।
ਸਾਡੀ ਭੈਣ ਮਾਰਤੀ, ਸਾਡੇ ਘਰ ਦੇ ਜਿੰਦਰੇ ਵੱਜ ਗਏ।
ਇੱਕ ਮਿੰਟ, ਇੱਕ ਮਿੰਟ ਜੀ। ਕੀ ਨਾਮ ਜੀ ਆਪਣਾ?
ਮੇਰਾ ਨਾਂ ਚਰਨਜੀਤ ਕੌਰ।
ਦੱਸੋ ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਮਤਲਬ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਜੜ੍ਹ ਤੱਕ ਪਹੁੰਚਿਆ ਜਾਵੇ ਵੀ ਕਿਹਨੇ ਕਰਾਇਆ, ਕੀ ਹੋਇਆ ਵਾ। ਦੂਜੀ ਗੱਲ ਇਹ ਵੀ ਸਾਡੇ ਬੱਚਿਆਂ ਤੇ ਨਜਾਇਜ਼ ਨਾ ਹੋਵੇ। ਐਦਾਂ ਜੱਗੂ ਤੇ ਚੋਚੇ ਲਾਉਂਦੇ ਸੀਗੇ ਵੀ ਜੱਗੂ ਨੇ ਫਲਾਣ ਕਰਤਾ ਢੀਂਗੇ, ਤਾਂ ਹੀ ਦੂਜਾ ਵਿਚਾਰਾ ਹੁਣ ਪਰਦੇਸਾਂ 'ਚ ਕੱਢਿਆ ਵਾ। ਇਹੋ ਜਿਹਾ ਕੋਈ ਕੰਮ ਨਾ ਹੋਵੇ। ਸਾਡਾ ਬੱਚਾ ਬਹੁਤ ਚੰਗਾ, ਜੱਗੂ ਤੇ ਵੀ ਇੱਕ ਪਰਚਾ ਸੀ ਤੇ ਇੱਕ ਤੋਂ 128 ਬਣ ਗਏ ਆ। ਹੁਣ ਇਹੋ ਹੀ ਮਾਂ ਮਗਰ ਜਾਂਦੀ ਸੀ ਤੇ ਇਹਨੂੰ ਹੀ ਮੁਕਾਤਾ, ਤੇ ਹੁਣ ਉਹਦੇ ਮਗਰ ਕੌਣ ਜਾਵੇ? ਜੇ ਉਹਦੀ ਧੀ ਆ, ਉਹ ਧੱਕੇ ਖਾਂਦੀ ਫਿਰਨ ਡਈ ਆ। ਚਲੋ ਠੀਕ ਹੈ, ਜਿੰਨਾ ਕੁ ਸਾਡਾ ਖੂਨ ਆ, ਸਾਨੂੰ ਦੁੱਖ ਆ, ਅਸੀਂ ਜਾਵਾਂਗੇ। ਜੋ ਦਾਦੀ ਨੂੰ ਦੁੱਖ ਸੀ ਉਹ ਸਾਨੂੰ, ਮਤਲਬ ਅਸੀਂ ਘਰਾਂ ਤੋਂ ਆਪਣੇ ਤੋਂ ਆ ਕੇ ਕਿੱਦਾਂ ਵੇਖੀਏ? ਇਸ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ, ਝੂਠੇ ਭਰੋਸੇ ਨਾ ਦਿੱਤੇ ਜਾਣ, ਅਣਪਛਾਤੇ ਵਿਅਕਤੀਆਂ ਤੇ ਪਰਚਾ ਨਾ ਕੀਤਾ ਜਾਵੇ। ਜਿਨ੍ਹਾਂ ਨੇ ਜੋ ਕੰਮ ਕੀਤਾ ਉਹਨਾਂ ਤੇ ਪਰਚਾ ਕੀਤਾ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਉਹਨਾਂ ਨੂੰ ਅਰੈਸਟ ਕੀਤਾ ਜਾ।
ਤੇ ਜੇ ਨਹੀਂ ਮੰਗ ਪੂਰੀ ਹੁੰਦੀ ਜਾਂ ਇਨਸਾਫ ਨਹੀਂ ਮਿਲਦਾ, ਧਰਨਾ ਫਿਰ ਇਦਾਂ ਹੀ ਜਾਰੀ?
ਫਿਰ ਸਾਡਾ ਧਰਨਾ ਜਾਰੀ ਰਹੂਗਾ, ਦੋਵੇਂ ਲਾਸ਼ਾਂ ਰੱਖ ਕੇ ਧਰਨਾ ਜਾਰੀ ਰਹੂਗਾ ਸਾਡੇ।
ਅਸੀਂ ਨਹੀਂ, ਅਸੀਂ ਧਰਨਾ ਨਹੀਂ ਚੁੱਕਾਂਗੇ, ਅਸੀਂ ਧਰਨਾ ਨਹੀਂ ਚੁੱਕਾਂਗੇ। ਸਾਡੀ ਦੂਜੀ ਡੈੱਡ ਬੋਡੀ ਵੀ ਆ ਰਹੀ ਹੈ, ਸਾਡੀ ਦੂਜੀ ਡੈੱਡ ਬੋਡੀ ਵੀ ਆ ਰਹੀ ਹੈ।
ਹਾਂ,
ਦੋਨੋਂ ਬੋਡੀਆਂ ਰੱਖ ਕੇ ਇੱਥੇ ਧਰਨਾ ਜਾਰੀ ਰੱਖਾਂਗੇ। ਅਸੀਂ ਉਹਨਾਂ ਤੱਕ ਇਹ ਸੰਸਕਾਰ ਨਹੀਂ ਕਰਨਾ ਜਿੰਨਾ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ, ਕਿਉਂਕਿ ਪੁਲਿਸ ਨੂੰ ਸਾਰਾ ਪਤਾ ਹੁੰਦਾ। ਹੋਰ ਕੋਈ ਮੰਤਰੀ ਦੇ ਘਰ ਕਾਰਵਾਈ ਹੋਏ, ਕਿਸੇ ਮਿਨਿਸਟਰ ਦੇ ਘਰ ਹੋਵੇ, ਕਿਸੇ ਐਨ ਕਿਸੇ ਦੇ ਹੋਏ ਫੇਮਸ ਦੇ ਕਿਸੇ ਤੇ 2 ਘੰਟੇ ਨਹੀਂ ਲੱਗਦੇ। ਪਹਿਲੀ ਪਹਿਲੀ ਕੋਈ ਪੋਸਟ ਉੱਥੋਂ ਨਹੀਂ ਉਹ ਕਲੀਅਰ ਹੋਣ ਦਿੰਦੇ, ਤੇ 3 ਦਿਨ ਹੋ ਗਏ, ਕਿਉਂ ਨਹੀਂ ਬੰਦੇ ਫੜੇ ਜਾਂਦੇ? ਬਟਾਲੇ 'ਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਿੱਥੇ ਛਿਪਣ ਹੋ ਗਏ ਬੰਦੇ ਕਿ 3 ਦਿਨ ਤੋਂ ਉਹਨਾਂ ਦੇ ਬੰਦੇ ਨਹੀਂ ਫੜੇ ਜਾਂਦੇ।
ਗੜ੍ਹ ਪੁਲਿਸ ਦਾ ਬਟਾਲੇ 'ਚ।
ਠੀਕ ਹੈ।
ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਇਹਨਾਂ ਦੀ ਕੋਈ ਨੀ, ਜਿਹੜਾ 185 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਤੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ। ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ 5 ਲੱਖ।
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ 185 ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ FIR।
ਅੱਛਾ,
ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹ ਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਆ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਹੇ ਕਿ ਨਹੀਂ?
ਆ ਚੁੱਕ ਰਹੇ ਆ।